ਦੇਖੋ, ਆਮ ਆਦਮੀ ਪਾਰਟੀ ਦੀ ਝੂਠ ਦੀ ਦੁਕਾਨ ਦਾ ਜਿਹੜਾ ਸੌਦਾ ਪੰਜਾਬੀਆਂ ਨੇ ਨਕਾਰਤਾ, ਮੁੱਖ ਮੰਤਰੀ ਉਹੀ ਸੌਦਾ ਹੁਣ ਹਰਿਆਣੇ ਦੇ ਵਿੱਚ ਵੇਚਣ ਨਿਕਲੇ ਨੇ। ਉੱਥੇ ਜਾ ਕੇ ਸਟੇਜ ਤੇ ਉਹੀ ਝੂਠ, 1000 ਰੁਪਇਆ ਪ੍ਰਤੀ ਮਹਿਲਾ ਦੇ ਦਿਆਂਗੇ, ਪੰਜਾਬ 'ਚ ਤਾਂ ਅੱਜ ਤੱਕ ਨਹੀਂ ਦਿੱਤਾ। 24 ਘੰਟੇ ਮੁਫਤ ਬਿਜਲੀ, ਪੰਜਾਬ 'ਚ ਤਾਂ ਮੁੱਖ ਮੰਤਰੀ ਸਾਹਿਬ 8-8 ਘੰਟੇ ਦੇ ਕੱਟ ਲੱਗ ਰਹੇ ਨੇ। ਔਰ ਮੁਹੱਲਾ ਕਲੀਨਿਕ ਦਾ ਫੇਲ ਮਾਡਲ ਜਿਹਨੂੰ ਪੰਜਾਬ ਦੇ ਵਿੱਚ ਲੋਕਾਂ ਨੇ ਦੇਖ ਲਿਆ, ਉਹ ਹੁਣ ਹਰਿਆਣੇ 'ਚ ਵੇਚਣਾ ਚਾਹੁੰਦੇ ਨੇ। ਔਰ ਜਦੋਂ ਦੇਖਿਆ ਕਿ ਹਰਿਆਣੇ ਵਾਲਿਆਂ ਨੇ ਵੀ ਮੁੱਖ ਮੰਤਰੀ ਦੀ ਗੱਲਾਂ ਨੂੰ ਨਕਾਰਤਾ, ਫਿਰ ਮੁੱਖ ਮੰਤਰੀ ਸਾਹਿਬ ਨੂੰ ਯਾਦ ਆ ਗਿਆ ਸ਼੍ਰੋਮਣੀ ਅਕਾਲੀ ਦਲ। ਉਹ ਕਿ ਜੀ ਬੇਅਦਬੀਆਂ ਕਰਾਤੀਆਂ, ਚਿੱਟਾ ਵੇਚਤਾ। ਮੈਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਸਿੱਧਾ ਸਵਾਲ ਕਰਦਾ ਕਿ ਬੇਅਦਬੀਆਂ ਦਾ ਚਲਾਨ ਤਾਂ ਭਗਵੰਤ ਮਾਨ ਸਾਹਿਬ ਤੁਸੀਂ ਆਪ ਪੇਸ਼ ਕਰਕੇ ਆਏ ਹੋ, ਭੁੱਲ ਗਏ ਕਿ ਲੋਕਾਂ ਨੂੰ ਝੂਠ ਮਾਰ ਰਹੇ ਆਪਾਂ? ਉਹਦੇ 'ਚ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਕਿਸੇ ਲੀਡਰ ਦਾ ਛੱਡੋ, ਵਰਕਰ ਤੱਕ ਦਾ ਨਾਂ ਨਹੀਂ ਤੁਸੀਂ ਸਾਬਤ ਕਰ ਸਕੇ। ਔਰ ਰਹੀ ਗੱਲ ਚਿੱਟੇ ਦੀ, ਤਾਂ ਚਿੱਟਾ ਤਾਂ ਮੁੱਖ ਮੰਤਰੀ ਸਾਹਿਬ ਹਾਈ ਕੋਰਟ ਨੇ ਕਿਹਾ ਕਿ ਭਗਵੰਤ ਮਾਨ ਸਾਹਿਬ ਦੀ ਸਰਕਾਰ ਵਿਕਾ ਰਹੀ ਹੈ। ਤੁਹਾਡੇ ਡੀਜੀਪੀ ਨੂੰ ਬੁਲਾ ਕੇ ਕੋਰਟ 'ਚ ਮਾਫੀ ਮੰਗਾਈ ਤੇ ਨਾਲੇ ਕਿਹਾ ਕਿ ਤੁਹਾਡੀ ਮਿਲੀ ਭੁਗਤ ਨਾਲ ਵਿਕ ਰਿਹਾ। ਤੇ ਆਜੋ ਹੁਣ ਕੁਝ ਗੱਲਾਂ ਦੇ ਜਵਾਬ ਪੰਜਾਬੀਆਂ ਨੂੰ ਵੀ ਦੇ ਕੇ ਜਾਓ। ਤੁਸੀਂ ਬੇਅਦਬੀ ਦੀ, ਡੇਰਾ ਸਾਹਿਬ ਦੀਆਂ ਤਾਂ ਬਹੁਤ ਗੱਲਾਂ ਕਰਦੇ ਹੋ, ਪਰ ਯਾਰੀ ਤਾਂ ਤੁਹਾਡੀ ਹੈ, ਕਿਉਂਕਿ 2022 ਤੋਂ ਡੇਰਾ ਸਰਸਾ ਸਾਧ ਦੀ ਫਾਈਲ ਸੈਂਕਸ਼ਨ ਲਈ ਤੁਹਾਡੇ ਦਫ਼ਤਰ 'ਚ ਪਈ ਮਿੱਟੀ ਦੇ ਨੀਚੇ ਦਬ ਗਈ, ਤੁਸੀਂ ਅਜੇ ਤੱਕ ਸੈਂਕਸ਼ਨ ਨਹੀਂ ਦਿੱਤੀ। ਔਰ ਮਦਦ ਡੇਰੇ ਦੀ ਜੋ ਤੁਸੀਂ ਕਰ ਰਹੇ ਹੋ, ਸੁਪਰੀਮ ਕੋਰਟ 'ਚ ਜਾ ਕੇ ਡੇਰਾ ਸਰਸਾ ਆਪਣੀ ਟਰਾਇਲ ਹੀ ਪੰਜਾਬ ਤੋਂ ਬਾਹਰ ਚੰਡੀਗੜ੍ਹ ਲਿਆਇਆ, ਕਹਿੰਦੇ ਪੰਜਾਬ ਦੇ ਵਿੱਚ ਅਸੀਂ ਸੇਫ ਨਹੀਂ, ਸੁਰੱਖਿਅਤ ਨਹੀਂ। ਤੇ ਤੁਹਾਡੀ ਸਰਕਾਰ ਸੁਪਰੀਮ ਕੋਰਟ ਨੂੰ ਵਿਸ਼ਵਾਸ ਹੀ ਨਹੀਂ ਦਵਾ ਸਕੀ ਕਿ ਅਸੀਂ ਫ੍ਰੀ ਤੇ ਫੇਅਰ ਟਰਾਇਲ ਕਰਾ ਦਾਂਗੇ। ਉਹ ਤੋਂ ਬਾਅਦ ਮਾਣਯੋਗ ਪੰਜਾਬ ਹਰਿਆਣਾ ਹਾਈ ਕੋਰਟ 'ਚ ਡੇਰੇ ਨੇ ਚੰਡੀਗੜ੍ਹ ਵਾਲੀ ਟਰਾਇਲ ਵੀ ਸਟੇ ਕਰਾ ਲਈ, ਤੁਹਾਡੀ ਮਿਲੀ ਭੁਗਤ ਨਾਲ ਸਟੇ ਕਰਾ ਲਈ। ਤੇ ਇਹਦਾ ਲੋਕਾਂ ਨੂੰ ਕੋਈ ਜਵਾਬ ਦੇਣਾ? ਮਹਿੰਦਰਪਾਲ ਬਿੱਟੂ ਦੇ ਕਤਲ ਦਾ ਤੁਸੀਂ ਕੀ ਕੀਤਾ? ਜਿਹੜੇ ਡੇਰੇ ਦੇ ਬਾਕੀ ਦੋਸ਼ੀ ਨੇ, ਉਹ ਤੁਸੀਂ ਫੜੇ ਕਿ ਨਹੀਂ ਫੜੇ? ਸੋ ਮੇਰੀ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਬੇਨਤੀ ਹੈ ਕਿ ਸਟੇਜਾਂ ਤੇ ਖੜੇ ਹੋ ਕੇ ਝੂਠ ਨਾਲ ਵੋਟਾਂ ਨਹੀਂ ਪੈਣੀਆਂ। ਹਰਿਆਣਾ ਤੇ ਪੰਜਾਬ ਇਹ ਜਮਾਂ ਗਵਾਂਢੀ ਸੂਬੇ ਨੇ, ਸਾਰਿਆਂ ਨੂੰ ਤੁਹਾਡੀ ਕਾਰਗੁਜ਼ਾਰੀ ਦਾ ਪਤਾ ਹੈ। ਤੇ ਨਾਲੇ ਹਰ ਇੱਕ ਗੱਲ ਦੇ ਉੱਤੇ ਮਾਸਟਰ ਮਹਿੰਦਰ ਦੀ ਗੱਲ ਕਰਨੀ, ਦੇਖੋ ਹਰ ਇੱਕ ਬੱਚੇ ਲਈ ਉਹਦਾ ਪਿਤਾ ਰੋਲ ਮਾਡਲ ਹੈ। ਪਰ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਮਾਸਟਰ ਜੀ ਦਾ ਕੋਈ ਦੇਸ਼ ਦੀ ਆਜ਼ਾਦੀ 'ਚ ਯੋਗਦਾਨ ਸੀ? ਆਪਾਂ ਬਾਰ-ਬਾਰ ਨਾਂ ਲੈਂਦੇ ਹਾਂ। ਕੋਈ ਪੰਜਾਬੀ ਸੂਬਾ ਬਣਾਉਣ ਦੇ ਵਿੱਚ ਯੋਗਦਾਨ ਹੈ? ਕੋਈ ਐਮਰਜੈਂਸੀ ਦੀ ਲੜਾਈ ਲੜੀ ਹੈ? ਸੋ ਹਰ ਇੱਕ ਗੱਲ ਤੇ ਉਹਨਾਂ ਨੂੰ ਵਿੱਚ ਘੜੀਸਣਾ, ਪ੍ਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ, ਸਵਰਗਾਂ 'ਚ ਵਾਸਾ ਦੇਵੇ। ਪਰ ਮੈਨੂੰ ਲੱਗਦਾ ਕਿਤੇ ਨਾ ਕਿਤੇ ਉਹਨਾਂ ਦੀ ਵੀ ਰੂਹ ਦੁਖਦੀ ਹੋਣੀ ਜਦੋਂ ਤੁਸੀਂ ਚੰਡੀਗੜ੍ਹ ਨੂੰ ਚੰਡੀ ਗਾਗੜ ਕਹਿ ਦਿੰਦੇ ਹੋ। ਇਹ ਤਾਂ ਨਹੀਂ ਸਿਖਾ ਕੇ ਗਏ ਤੁਹਾਨੂੰ। ਸੋ ਮੁੱਖ ਮੰਤਰੀ ਸਾਹਿਬ, ਸੀਰੀਅਸ ਪੋਲਿਟਿਕਸ ਕਰੀਏ, ਇੱਧਰ ਉੱਧਰਲੀਆਂ ਗੱਲਾਂ ਆਪਾਂ ਘੱਟ ਮਾਰਿਆ ਕਰੀਏ।